ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰ ਸਿੰਘ ਰਤਨ, ਜਨਰਲ ਸੈਕਟਰੀ, ਇਲੈਕਟ੍ਰੇਸ਼ਨ ਮਜਦੂਰ ਏਕਤਾ ਐਸੋਸੀਏਸ਼ਨ, ਸਾਰੇ ਹੀ ਸਮੂਹ ਦੇਸ਼ ਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੈ। ਸਭ ਨੂੰ ਇਹੀ ਅਪੀਲ ਕਰਾਂਗਾ, ਸਭ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਤਿਉਹਾਰ ਹੈ, ਬਹੁਤ ਸੁੰਦਰ ਤਿਉਹਾਰ ਹੈ। ਇਸ ਨੂੰ ਪਤੰਗਬਾਜ਼ੀ ਨਾਲ ਲੋਕ ਬੜੀ ਅੱਛੇ ਤਰੀਕੇ ਨਾਲ ਜਿਸ ਤਰ੍ਹਾਂ ਪਹਿਲਾਂ ਚਲਾਉਂਦੇ ਸੀ, ਉਸ ਤਰ੍ਹਾਂ ਜੋ ਚਾਈਨਾ ਡੋਰਾਂ ਆ ਗਈਆਂ ਨੇ, ਇਸ 'ਤੇ ਥੋੜ੍ਹਾ ਜਿਹਾ ਰੋਕ ਪਾਈ ਜਾਵੇ। ਸਭ ਨੂੰ ਇਹੀ ਬੇਨਤੀ ਕਿ ਧਾਗੇ ਦੀ ਡੋਰ ਨਾਲ ਆਪਣੀ ਹੀ ਪਤੰਗਬਾਜ਼ੀ ਕੀਤੀ ਜਾਵੇ। ਜੋ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਭੇਜਿਆ ਹੈ। ਇਸ 'ਤੇ ਆਪਾਂ ਥੋੜ੍ਹਾ ਜਿਹਾ ਰੋਕ ਪਾ ਕੇ ਆਪਾਂ ਉਹਨਾਂ ਸਰਕਾਰਾਂ ਨੂੰ ਵੀ ਦਿਖਾਈਏ ਕਿ ਆਪਾਂ ਇਸ ਸਰਕਾਰ ਨੂੰ ਦੱਸੀਏ ਕਿ ਚਾਈਨਾ ਡੋਰ ਜੋ ਇਹ ਖਤਰਨਾਕ ਹੈ, ਇਸ 'ਤੇ ਰੋਕ ਪਾਈ ਜਾਵੇ। ਸਭ ਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ। ਜੋ ਕੋਈ ਅਨਸਰ ਵਰਤਦਾ ਹੈ, ਉਸ 'ਤੇ ਵੀ ਆਪਾਂ ਨੂੰ ਆਪਣਾ ਕਬਜ਼ਾ ਕਰਨਾ ਚਾਹੀਦਾ ਹੈ। ਸਰਕਾਰੀ ਜੋ ਅਦਾਰੇ ਹਨ, ਉਹਨਾਂ ਨੇ ਵੀ ਇਹੀ ਚੀਜ਼ ਅਪੀਲ ਕੀਤੀ ਹੈ ਕਿ ਚਾਈਨਾ ਡੋਰ 'ਤੇ ਥੋੜ੍ਹੀ ਰੋਕ ਪਾਈ ਜਾਵੇ। ਅਤੇ ਔਰ ਸਾਡੇ ਮੁਕਤਸਰ ਚਾਲੀ ਮੁਕਤਿਆਂ ਦੀ ਧਰਤੀ 'ਤੇ ਜੋ ਮਾਘੀ ਦਾ ਤਿਉਹਾਰ ਹੈ, ਬੜੇ ਹੀ ਸੁੰਦਰ ਮਹਾਰਾਜ ਦੇ ਹਜ਼ੂਰੀ ਵਿੱਚ ਮਨਾਇਆ ਜਾਵੇ। ਸਭ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।